ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤੇ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਆਪਣੀ ਕੈਟੀ ਆ ਗਈ ਸੀ ਸਵੇਰੇ ਸਵੇਰੇ, ਮੈਂ ਝਾੜੂ ਪੋਚਾ ਕਰਨ ਡਈ ਸੀ ਉਦੋਂ, ਤੇ ਜਦ ਕਿ ਇਹ ਸਵੇਰੇ ਸਾਢੇ ਪੰਜ ਵਜੇ ਵੀ ਦੁੱਧ ਪੀ ਕੇ ਫੇਰ ਗਈ ਆ। ਤੇ ਪਰ ਇਹ ਫਿਰ ਵੀ ਤਕਰੀਬਨ ਸਾਡੇ ਉਹਨੂੰ ਕੀ ਕਹੀਦਾ ਆਈ ਜਾਂਦੀ ਆ ਦਿਨ ਵਿੱਚ ਦੋ ਕੁ ਵਾਰੀ, ਕਈ ਵਾਰੀ ਕਿੰਨੇ ਕਿੰਨੇ ਦਿਨ ਆਉਂਦੀ ਨੇ। ਤੇ ਚਲੋ ਜੀ, ਇਹ ਦੇਖੋ ਸਾਡਾ ਅੱਗੇ ਵਾਲਾ ਵਲੌਗ ਸਾਰਾ, ਮਾਂ ਪੁੱਤ ਦੀਆਂ ਗੱਲਾਂ ਬਾਤਾਂ, ਤੇ ਜਿੰਨੇ ਦਿਨ ਵਿੱਚ ਅਸੀਂ ਪਸ਼ੂਆਂ ਵਾਲੇ ਹੋਰ ਕਈ ਕੰਮ ਕਰਦੇ ਜਿਹੜੇ ਉਹ ਨੂੰ ਕੰਮ ਕਰਨ ਦੇ ਮੇਰਾ। ਚੱਲ ਬੈਠ ਜਾ ਇੱਥੇ ਪੌੜੀਆਂ 'ਚ, ਬਹਿ ਜਾ ਇੱਥੇ, ਬੈਠ ਜਾ ਇੱਥੇ। ਇਹ ਮਾਣੋ,
ਉਹ ਇਹ ਗੱਛੀ ਵੱਛੀ ਤੇ ਗਾਂ ਦੋਨਾਂ ਲਈ ਆ।
ਇਹ ਕਿਹਦੇ ਲਈ ਲੈ ਕੇ ਆਇਆ? ਛੋਟੀ ਲਈ ਕਿ ਉਹ ਪਹਿਲਾਂ ਨਹੀਂ ਯੂਜ਼ ਕੀ, ਪਹਿਲਾਂ ਜਿਹੜਾ ਯੂਜ਼ ਕਰਦਾ ਉਹ
ਉਹ ਤਾਂ ਮੁੱਕ ਗਿਆ।
ਨਹੀਂ, ਉਹ ਸੇਮ ਨਹੀਂ ਲਿਆਂਦਾ ਉਹਦੇ ਨਾਲ ਦਾ।
ਇਹ ਕਾਰਗਿਲ ਦਾ, ਇਹ ਫੀਡ ਨਾਲ ਦਾ ਲਿਆਂਦਾ ਆ।
ਮੈਂ ਤੈਨੂੰ ਕਿਹਾ ਸੀ ਫੀਡ ਚੇਂਜ ਕਰਾਂਗੇ, ਟਿਵਾਣਾ ਯੂਜ਼ ਕਰਕੇ ਦੇਖਾਂਗੇ।
ਕੋਈ ਗੱਲ ਨਹੀਂ, ਵਧੀਆ ਇਹ ਵੀ। ਉਹ ਇਦਾਂ ਉਹ ਮਹਿੰਗਾ ਪੈਂਦਾ ਸੀ, ਇਹ ਥੋੜਾ ਸਹੀ ਆ ਰੇਟ ਜੇ ਤੇ ਆ।
ਤੇ ਹੋਰ ਕੀ ਲੈ ਕੇ ਆਇਆ? ਮੈਂ ਟਾਈਮ ਲਾਉਂਦਾ ਸੀ ਸਿਆਲਾਂ ਵਾਲੇ ਕੱਪੜਿਆਂ ਦੀਆਂ। ਇਹ ਲੈ ਕੇ ਆਇਆ ਜੀ। ਇਸ ਬੰਦੇ ਨੂੰ ਪੈਸੇ ਦਿਓ, ਇਹ ਤਾਂ ਪਸ਼ੂਆਂ ਦੇ ਹੀ ਇੰਨੇ ਇੰਨੇ ਪੈਸੇ ਲਾਈ ਜਾਂਦਾ।
ਹੁਣ ਜੋ ਚੀਜ਼ ਦੀ ਲੋੜ ਆ ਉਹ ਤਾਂ ਲਿਆਉਣੀ।
ਇਹ ਕਿਹਦੇ ਲਈ? ਵੱਛੀ ਨੂੰ ਦੇਣਾ ਪੇਟ ਸਾਫ਼ ਉਹਨੂੰ?
ਇਹ ਗਾਂ ਇਹ ਗਾਂ ਲਈ ਆ, ਦੋਨਾਂ ਲਈ ਆ, ਭੁੱਖ ਤੋਂ ਹੁੰਦਾ, ਭੁੱਖ ਤੇ ਪੇਟ ਦਾ।
ਦੋਨਾਂ ਲਈ। Production enhancer and appetite stimulant animal feed supplement. ਇਹ ਮਹਿੰਗਾ ਦਿੱਤਾ ਹੋਣਾ ਹਿਮਾਲਿਆ ਦਾ।
ਦੋ ਢਾਈ ਸੌ ਦਾ ਆ।
ਤੇ ਦੇਣਾ ਕਿੱਦਾਂ, ਪਾਣੀ ਪੂਣੀ 'ਚ?
ਪਾਣੀ 'ਚ ਨਹੀਂ, ਉਹ ਫੀਡ 'ਚ ਹੀ ਰਲਾ।
ਕਿੰਨਾ ਰਲਾਉਣਾ?
ਉੱਪਰ ਲਿਖਿਆ ਹੋਇਆ ਤੇ ਸਾਰੇ ਡਾਇਰੈਕਸ਼ਨ ਇੱਥੇ ਲਿਖੀ ਹੁੰਦੀ ਆ।
ਇਹ ਤਾਂ ਝੱਟ ਖਤਮ ਹੋ ਜਾਇਆ ਕਰਨਾ।
ਇਹ ਕਿੱਥੋਂ ਹਰ ਦਿਨ ਥੋੜ੍ਹੀ, ਮਹੀਨੇ 'ਚ ਇੱਕ ਵਾਰ, ਜੇ ਉਹ ਵੀ ਜੇ ਭੁੱਖ ਨਾ ਲੱਗੇ ਤਾਂ ਦੇਣਾ।
ਪੰਜਾਹ ਐਮ ਐਲ ਲਿਖਿਆ ਹੋਇਆ।
ਇੱਕ ਦੋਨੇ ਟੀਮ ਸਵੇਰ 'ਚ ਸ਼ਾਮ ਫੀਡ 'ਚ।
ਹੂੰ ਇਹ ਲੈ ਕੇ ਆਇਆ ਜੀ ਚਿਚੜੀਆਂ ਵਾਸਤੇ। ਇਹ ਕੀ ਆ? ਇਹਦਾ ਨਾਮ ਕੀ ਆ? ਅਮਿਤ ਰਾਜ ਡਿਪ ਕਨਸੈਂਟਰੇਟ ਲਿਕੁਇਡ ਆਈ ਪੀ।
ਆ ਲਿਖਿਆ,
ਇਹ ਪੁੱਛ ਲੈਣਾ ਸੀ ਕਿੰਨੀ ਮਾਤਰਾ 'ਚ, ਇਹ ਜ਼ਿਆਦਾ ਨਾ ਹੱਦੋਂ ਵੱਧ ਕਰਦੀ।
ਆ ਆ ਵੀ ਲਿਖਿਆ ਹੋਇਆ, ਆ ਦੇ ਇੱਥੇ ਆ ਆ ਤੇ ਲਿਖਿਆ ਹੋਇਆ।
ਹਾਂ ਹਾਂ ਇਹ ਕੀ ਲੈ ਕੇ ਆਇਆ ਹੋਰ?
ਇਹ ਜਿੱਦਾਂ ਵੱਛੀ ਨੂੰ ਆਪਾਂ ਹਰਾ ਪੱਠਾ ਜ਼ਿਆਦਾ ਪਾਉਂਦੇ ਆ
ਤੂੰ ਤਾਂ ਮਤਲਬ ਕਿ ਗਾਵਾਂ ਦੀ ਸ਼ਾਪਿੰਗ ਕਰਕੇ ਆਇਆ ਨਾ ਅੱਜ।
ਤੇ ਉਹ ਤੋਂ ਇਹ ਮੋਕ ਨਾ ਮਾਰੇ।
ਹਾਏ, ਪੱਗੀ ਲਈ ਪੈਡੀਗਰੀ ਲਿਆਂਦਾ।
ਮੈਂ ਲੈ ਆਉਂਗਾ ਹੁਣ ਥੋੜੇ ਦਿਨ ਰੁਕ ਜਾ, ਮੋਕ ਨਾ ਮਾਰੇ।
ਹਾਂ, ਕੱਲ੍ਹ ਨੂੰ ਲੈ ਕੇ ਆਈ ਹੁਣ। ਇਹ ਮੋਕ ਤੋਂ ਆ?
ਹੂੰ ਅਜੇ ਸਹੀ ਆ, ਅੱਗੇ ਜੇ ਲੋੜ ਪੈ।
ਇਹ ਹਜੇ ਤਾਂ ਸਹੀ, ਹੁਣ ਨਾ ਦੇ ਦੀ, ਹੁਣ ਨਾ ਰਹਿੰਦਾ ਵੀ ਕਨਸਟੀਪੇਸ਼ਨ ਹੋ ਜਾਵੇ।
ਆਹ ਹੈਗਾ ਆ।
ਉਹ ਬੱਲੇ ਤੇਰੇ ਕੁੱਤੇ, ਆਹ ਦੇਖ ਲਓ ਮੇਰੇ ਮੁੰਡੇ ਦੇ ਕੰਮ। ਇੱਕ ਪਸ਼ੂਆਂ ਦੀ ਸ਼ਾਪਿੰਗ ਕਰਕੇ ਆਇਆ ਇਹ। ਆ ਦਿਖਾਈ ਫੜੀ। ਇਹ ਛੋਟਾ ਨਹੀਂ ਸੀ ਇਹ ਤੋਂ ਹੈਗਾ?
ਨਹੀਂ,
ਇਹਨੂੰ ਉਹਨਾਂ ਨੂੰ ਪੁੱਛਣਾ ਸੀ, ਇਹਦੀ ਬਾਅਦ ਚੋਂ ਰਬੜਾਂ ਨਹੀਂ ਮਿਲਦੀਆਂ ਇਹਨਾਂ ਦੀ।
ਉਹਨਾਂ ਤੋਂ ਹੈਗੀਆਂ ਆ, ਉਹ ਬਿੰਦੇ ਭਾਜੀ ਕੋਲ।
ਕਿੰਨਾ ਕੁ ਤੇ ਉਹ ਪੁਰਾਣੇ ਪੰਪ ਦੀ ਫਿਰ ਉਹਨਾਂ ਤੋਂ ਹੀ ਪੁੱਛ ਲੈਂਦਾ।
ਪੁਰਾਣੀ ਦੀ ਆਹ ਵਾਲੀ ਚੀਜ਼ ਹੀ ਟੁੱਟੀ ਹੋਈ ਆ, ਆਹ ਜਿੱਥੋਂ ਆਪਾਂ ਪ੍ਰੈਸ਼ਰ ਬਣ ਕੇ ਆਪਾਂ ਛੱਡਦੇ ਆ।
ਉਹ ਪਹਿਲਾਂ ਸਹੀ ਸੀ, ਉਹ ਤੇਰੇ ਤੋਂ ਟੁੱਟੀ।
ਆਹ ਪਹਿਲਾਂ ਦੀ ਟੁੱਟੀ ਹੋਈ ਆ, ਸਫਾਈ ਕਰਨ ਲੱਗਿਆ ਟੁੱਟੀ ਹੋਣੀ, ਮੈਂ ਤਾਂ ਚੱਕਿਆ ਹੀ ਨਹੀਂ ਸੀ ਉਹ ਬੁਖਾਰ ਤੋਂ।
ਚਲੋ ਜੀ, ਜ਼ਿੰਮੇਵਾਰੀ 'ਚ ਪੈ ਗਿਆ ਮੁੰਡਾ। ਇਹੋ ਇਹ ਬੁਖਾਰ ਤੋਂ, ਹਾਏ ਓਏ ਰੱਬਾ, ਦਵਾਈ ਮੇਰੀ ਲੈਣ ਗਿਆ ਸੀ ਕਿ ਗਾਵਾਂ ਦੀ ਲੈਣ ਗਿਆ ਸੀ?
ਉਹ ਹੁਣ ਕੀ
ਉੱਥੇ ਉੱਥੇ ਤੋਂ ਆਉਂਗੀ, ਮੈਨੂੰ ਚੇਤਾ ਭੁੱਲ ਗਿਆ। ਮੈਂ ਕੀ ਕਹਿੰਦੀ ਆ, ਤੂੰ ਜਦੋਂ ਉੱਥੇ ਵੰਡ ਪਾਉਣਾ ਹੁੰਦਾ ਪੱਠਿਆਂ 'ਚ, ਇਹ ਤੇਰੀ ਡਿਊਟੀ ਬਣਦੀ ਹੈ।
ਹੂੰ।
ਚੀਜ਼ ਦਾ ਪਾਣੀ ਫੇਰ ਦੇਈਦਾ ਹੁੰਦਾ, ਪਾਣੀ ਫੇਰ ਕੇ ਫੇਰ ਉਹ ਪਾ ਦੇਈਦਾ ਹੁੰਦਾ। ਹੁਣ ਮੈਂ ਤੇਰੇ ਨਾਲ ਜਾਊਂ, ਤੈਨੂੰ ਦੱਸਦੀ ਆ। ਦੱਸ, ਇਹਦੇ ਵਿੱਚ ਮਿੱਠਾ ਪਾ ਕੇ ਦੇਵਾਂ ਤੈਨੂੰ ਖਾਣ ਨੂੰ?
ਪਹਿਲਾਂ ਤੁਸੀਂ ਖਾਓ।
ਮੈਂ ਕਿਉਂ ਖਾਵਾਂ?
ਬਾ ਮੈਂ ਵੀ ਕਾਹਤੋਂ ਖਾਵਾਂ?
ਟੇਸਟੀ ਹੁੰਦਾ ਵਾ, ਗ- ਦਲੀਆ ਹੀ ਹੈ ਇਹ ਵੀ।
ਮੈਨੂੰ ਲੱਗਦਾ ਤੁਸੀਂ ਟਰਾਈ ਕਰਕੇ ਦੇਖਿਆ, ਜਿੱਦਾਂ ਕਹਿਣ ਤੇ ਟੇਸਟੀ ਹੁੰਦਾ।
ਟਰਾਈ ਟਰੂਈ ਕੀਤਾ ਮੈਂ? ਟਰਾਈ ਨਹੀਂ ਮੈਂ ਕੀਤਾ, ਮੈਂ ਤੈਨੂੰ ਟਰਾਈ ਕਰਾਉਣਾ।
ਪਾਣੀ ਥੋੜਾ ਅੱਜ।
ਨਹੀਂ, ਸਹੀ ਹੈ।
ਜਿੱਦਾਂ ਦਾ ਕੱਲ ਸੀ ਨਾ, ਉਸ ਹਿਸਾਬ ਨਾਲ ਥੋੜਾ ਹੈ।
ਤੇ ਮੈਂ ਅੱਜ ਘੱਟ ਪਾਇਆ ਨਾ ਦਲੀਆ, ਕੱਲ ਮੈਂ ਡੇਢ ਕੱਪ ਪਾਇਆ ਸੀ, ਅੱਜ ਮੈਂ ਇੱਕ ਕੱਪ ਪਾਇਆ।
ਲਾਤਾ ਜੀ ਥੱਲੇ।
ਤੂੰ ਪਸ਼ੂਆਂ ਨੂੰ ਖਵਾਉਣਾ ਹੈ, ਤੂੰ ਉੱਥੇ ਦਾਵਤ 'ਚ ਨਹੀਂ ਲੈ ਕੇ ਚੱਲਣਾ। ਮਾੜਾ ਮੋਟਾ ਥੱਲੇ ਲੱਗ, ਮਾੜਾ ਮੋਟਾ ਤਾਂ ਲੱਗ ਹੀ ਜਾਂਦਾ ਥੱਲੇ ਪਾਪਾ।
ਲੈ, ਪਸ਼ੂਆਂ ਦੀ ਕਾਹਤੋਂ ਜ਼ਬਾਨ ਨਹੀਂ ਹੈ? ਤਾਂ ਤੂੰ ਚੱਜ ਦੀ ਚੀਜ਼ ਨਹੀਂ ਖਾ ਸਕਦੀ?
ਏਦਾਂ ਕਰ, ਬੁੱਧਵਾਰ ਪੀਜ਼ੇ ਨਾਲ ਪੀਜ਼ਾ ਫ੍ਰੀ ਹੁੰਦਾ ਨਾ ਕਰਤਾਰਪੁਰ, ਉੱਥੇ ਲੈ ਜਾਈਂ ਗਾਂ ਨੂੰ ਤੇ ਵੱਛੀ ਨੂੰ, ਜੋ ਵਧੀਆ ਚੀਜ਼ ਨਹੀਂ ਖਾ ਸਕਦੇ, ਠੀਕ ਹੈ?
ਹੂੰ।
ਨਹੀਂ ਤੇ ਘਰੇ ਲੈ ਆਈ ਉਹਨਾਂ ਵਾਸਤੇ। ਜਿੱਦਾਂ ਪਗੀ ਨਹੀਂ ਖਾਂਦੀ ਪੀਜ਼ਾ, ਗਾਂ ਲਈ ਵੀ ਲੈ ਆਈ, ਪਗੀ ਲਈ ਵੀ ਲੈ ਆਈ, ਠੀਕ ਹੈ?
ਠੀਕ ਆ ਜੀ।
ਦੇਖਦੇ ਆ, ਇੰਨਾ ਫਰਕ ਪੈਂਦਾ ਹਨਾ, ਸਹੀ ਕਿ ਨਹੀਂ?
ਹੂੰ।
ਪਤੀਲਾ ਜ਼ਿਆਦਾ ਵੱਡਾ ਪਤੀਲਾ, ਮੈਂ ਕਿਹਾ ਸੀ ਛੋਟਾ, ਉੱਥੋਂ ਆਪਣੇ ਬਾਬੇ ਨੂੰ ਕਹੀ ਲੱਭ ਕੇ ਦੇਵੇ।
ਹੈ ਨਹੀਂ ਗਾ ਉੱਥੇ।
ਹੈ ਨੀ?
ਨਹੀਂ।
ਮੈਂ ਸ਼ਹਿਰੋਂ ਲੈ ਆਈ ਇੱਕ ਛੋਟਾ ਪਤੀਲਾ ਨਾ, ਇਹ ਤੋਂ ਅੱਧਾ, ਸਿਲਵਰ ਦਾ।
ਹੂੰ। ਇਹ ਤਾਂ ਜਦੋਂ ਚਾਰ ਪੰਜ ਹੋ ਗਈਆਂ, ਉਦੋਂ ਲੋੜ ਪੈਣੀ ਇਹਦੀ।
ਸਸ ਸਸਤਾ ਹੀ ਮਿਲ ਜਾਣਾ ਸਿਲਵਰ ਦਾ, ਨਹੀਂ ਇੰਨਾ ਮਹਿੰਗਾ ਮਿਲਦਾ ਹੁੰਦਾ।
ਮੈਂ ਕਿਹਾ ਇਹ ਤਾਂ ਜਦੋਂ ਚਾਰ ਪੰਜ ਹੋ ਗਈਆਂ, ਉਦੋਂ ਲੋੜ ਪਊਗੀ।
ਇਹ ਉਦੋਂ ਕੰਮ ਆਉਣਾ, ਉਦੋਂ ਭਰ ਕੇ ਬਣਾਇਆ ਕਰਾਂਗੇ। ਹੋਊਗੀਆਂ ਕਿਸੇ ਦਿਨ ਚਾਰ ਪੰਜ ਵੀ। ਪਤਲਾ ਬਣੀ ਕਰ ਰੱਖ, ਕੋਲੀ ਪਾਵਾਂ ਤੈਨੂੰ। ਪਗੀ ਆ ਜਾ, ਤੈਨੂੰ ਚੀਜ਼ੀ ਖਵਾਈਏ। ਚਲੋ, ਮੈਂ ਬਾਅਦ ਚ ਧੋ ਦੂੰਗੀ। ਚਲੀਏ?
ਹੋਰ।
ਮੈਂ ਸਕੂਟਰੀ ਤੇ ਬਾਅਦ ਚ ਇਕੱਲੀ ਆ ਜਾਊਂਗੀ, ਪਰ ਬ੍ਰੇਕਾਂ ਨਹੀਂ ਲੱਗਦੀਆਂ ਨਾ।
ਮੈਂ ਆ ਜਾਊਂਗਾ, ਮੈਂ ਉਹ ਲੈ ਕੇ ਜਾਣਾ ਰੈਂਚ ਵੀ।
ਚਲ ਠੀਕ ਹੈ, ਆ ਜਾ।
ਉਹ ਟੂਟੀਆਂ ਬਦਲਣੀਆਂ।
ਹਾਂ, ਮੈਂ ਗੰਗਾ ਹੁਣ ਵੀ ਮਾਰੂੰਗੀ ਸਪਰੇਅ ਨਾਲ ਬਹੁਤ ਫਰਕ ਪੈ ਜਾਣਾ।
ਪੈ ਗਿਆ ਵਾ, ਪੈ ਗਿਆ ਵਾ।
ਪੈ ਗਿਆ,
ਆਹ ਸਾਰੇ ਨਿਕਲ ਕੇ ਚਿੰਬੜ ਗਏ ਆ।
ਮਰ ਗਏ।
ਮਰ ਗਏ, ਬਹੁਤ ਘੱਟ ਗਏ।
ਇਹਦੇ ਚਿਚੜੀਆਂ ਸੀ ਜੀ ਬਰੀਕ ਬਰੀਕ। ਅੱਜ ਮਨੀ ਸਪਰੇਅ ਲੈ ਕੇ ਆਇਆ, ਸਪਰੇਅ ਕੀਤੀ, ਮਰ ਗਈਆਂ। ਬਹੁਤ ਜਲਦੀ ਹਟੀਆਂ ਹਨਾ, ਹਟ ਗਏ।
ਆਹ ਦੇ, ਆਹ ਦੇ ਉੱਪਰ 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 ਯਾਦ ਫਿਰਨ ਦਈਆਂ ਆ ਉਹ।
ਵਾਹ, ਮਤਲਬ ਮੂੰਹ ਛੁੱਟ ਗਿਆ ਉਹਨਾਂ ਨਾਲੋਂ।
ਇਹਦੀ ਉਹ ਮੂੰਹ ਛੁੱਟ ਗਏ, ਉਹ ਕੌੜੇ ਹੋ ਗਈ ਆ ਨਾ ਇਹਦੀ ਹੁਣ ਸਕਿਨ।
ਹਾਂ, ਇੱਥੇ ਚੱਡੇ ਕੋਲ ਸੀ, ਉੱਥੇ ਵੀ ਮਾਰਨੀ।
ਇੱਥੇ ਵੀ ਤੁਰ ਪਈਆਂ, ਇੱਥੇ ਐਨ ਚੱਜ ਨਾਲ ਕੀਤੀ ਆ। ਆਹ ਸਾਰ ਆਹ ਦੇ ਛਿੱਟ ਗਈਆਂ ਆ ਸਾਰੀਆਂ।
ਹੈ ਨਹੀਂ ਹੁਣ, ਹੈ ਨਹੀਂ ਆ, ਹੈ ਨਹੀਂ, ਮਰ ਗਈਆਂ, ਮਰ ਗਈਆਂ। ਫੇਰ ਕਰੀ, ਲਗਾਤਾਰ ਨਹੀਂ ਕਰੀਦੀ ਹੁੰਦੀ।
ਪੰਦਰਾਂ ਦਿਨ।
ਹਾਂ, ਥੋੜੇ ਦਿਨ ਠਹਿਰ ਕੇ ਫੇਰ ਕਰੀ। ਇਹ ਫੇਰ ਮੈਨੂੰ ਮਾਰੂੰਗੀ ਗੰਗਾ। ਮੈਂ ਸਵੇਰੇ ਤੈਨੂੰ ਦੇ ਲਾ ਰੋਟੀ ਗੁੜ ਦੇ ਕੇ ਗਈ ਆ। ਆਹ ਦੇ, ਆਹ ਦੇ ਕਿੱਦਾਂ ਉੱਪਰ ਹੀ ਆ ਗਈਆਂ, ਆਹ ਦੇ ਮਰ ਗਈਆਂ।
ਆਹੋ, ਉੱਪਰ ਆ ਗਈਆਂ। ਮਰੀਆਂ ਨਹੀਂ ਗਿਆ ਉਹ।
ਇਹ ਥੱਲੇ ਜੀ ਮਤਲਬ ਜੀਂਦੀਆਂ ਹੀ ਹੋਊ ਥੱਲੇ।
ਜੀਂਦੀਆਂ ਪਰ ਛੋਟੇ ਆ ਗਏ ਤਾਂ ਇਹਨਾਂ ਦੀ ਚਮੜੀ ਕੌੜੀ ਹੋ ਜਾਂਦੀ ਆ।
ਨਹੀਂ, ਗਾਂ ਦੇ ਨਾ ਚੜ ਜਵੇ।
ਗਾਂ ਦੇ ਵੀ ਕੀਤੀ ਸਪਰੇਅ ਮੈਂ ਤਾਂ।
ਆ ਉਹਦੇ ਵੀ ਜ਼ਰੂਰ ਕਰੀ, ਤੇ ਫੇਰ ਆਪਣੇ ਮਾਂ ਦੇ ਤੇ ਤੇਰੇ ਨਾ ਚੜ ਜਵੇ।
ਮੰਗੋ ਨਹੀਂ। ਚੱਲ ਆ, ਤੈਨੂੰ ਬਾਹਰ ਕੱਢੀਏ ਪਹਿਲਾਂ।
ਇਹਨੂੰ ਕਿੱਥੇ ਕੱਢਣਾ ਮੰਗੋ ਨੂੰ?
ਇੱਥੇ ਬੰਨ ਦੇਣਾ ਆ, ਨਹੀਂ ਤਾਂ ਇਹਨੇ ਮਿਕਸ ਨਹੀਂ ਕਰਨ ਦੇਣਾ।
ਹਾਂ, ਤੂੰ ਹਾਂ ਮਿਕਸ ਕਰ ਦੇ, ਮੈਂ ਝਾੜੂ ਲਾ ਕੇ ਇੱਥੇ ਸਫਾਈ ਕਰਦਾ। ਠੀਕ ਆ?
ਹਾਂਜੀ, ਪਰੇ ਹੋਇਓ।
ਕਿਉਂ? ਹਾਏ ਮੰਗ ਹਨਾ ਤਾਂ ਕਰਦੀ ਏਦਾਂ। ਇਹਨੂੰ ਅਸੀਂ ਵਧੀਆ ਫੀਡ ਦੇਈਦੀ ਆ ਹੁਣੇ ਤੋਂ ਹੀ, ਮਿਨਰਲ ਮਿਕਸਚਰ ਵੀ ਦੇਈਦਾ, ਫੀਡ ਵੀ ਦੇਈਦੀ ਆ, ਆ ਦਲੀਆ ਵੀ ਦੇਈਦਾ ਵੀ ਤਾਂ ਜੋ ਇੱਕ ਵਧੀਆ ਗਾਂ ਬਣੇ, ਜੇ ਅਸੀਂ ਇਹਦੀ ਸੇਵਾ ਹੁਣੇ ਤੋਂ ਕਰਾਂਗੇ। ਬਾਕੀ ਜੋ ਸਾਡੇ ਕਰਮਾਂ ਦਾ ਹੋਇਆ ਦੇਖਦੇ ਆ। ਸ਼ਿਹੋ ਸ਼ਿਹੋ ਐਦਾਂ ਕਹੀਦਾ ਹੁੰਦਾ, ਸ਼ਿਹੋ ਸ਼ਿਹੋ। ਅਸੀਂ ਐਦਾਂ ਕਹਿੰਦੇ ਹੁੰਦੇ ਸੀਗੇ, ਅਸੀਂ ਕਹਿੰਦੇ ਹੁੰਦੇ ਸੀ ਮਨੀ ਐਦਾਂ, ਜਦੋਂ ਅਸੀਂ ਪਸ਼ੂਆਂ ਨੂੰ ਪਾਣੀ ਲਾਉਣਾ ਕਹਿਣਾ ਸ਼ਿਹੋ ਸ਼ਿਹੋ, ਚਲੇ ਕੋਲ ਜਾ ਕੇ ਸ਼ਿਹੋ ਸ਼ਿਹੋ ਸ਼ਿਹੋ। ਦੇਖਿਆ? ਟੱਚ ਵੁੱਡ, ਬਸ ਰਾਜੀ ਰਵੇ ਹੁਣ ਏਦਾਂ ਹੀ। ਇਹ ਵੀ ਰਾਜੀ ਕਰ ਲੈਣੀ ਆਪਾਂ ਹੋਰ। ਉਹਨੂੰ ਫੀਡ ਨਹੀਂ, ਆ ਦਲੀਆ ਉਹਨੂੰ ਨਹੀਂ ਪਾਉਣਾ ਛੋਟੀ ਨੂੰ, ਉਹ ਘੱਟ ਖਾਂਦੀ ਹੈ ਨਾ।
ਨਹੀਂ, ਦਲੀਆ ਨਹੀਂ ਪਾਉਣਾ, ਦਲੀਆ ਨਹੀਂ ਖਾਂਦੀ। ਘੱਟ, ਬਹੁਤ ਘੱਟ। ਕੱਲ ਦੀ ਤੂੜੀ ਉਦਾਂ ਹੀ ਪਈ ਹੈ ਦਲੀਏ ਵਾਲੀ ਇਹਦੀ।
ਫੀਡ ਪਾ ਦੀ ਫਿਰ ਉਹਨੂੰ, ਪਾਈ ਜ਼ਰੂਰ ਉਹਨੂੰ, ਫੀਡ ਫੂਡ ਦਿੰਦਾ ਰਹੀਂ ਤਾਂ ਸੋਹਣੀ ਗਾਂ ਬਣਨੀ ਉਹ।
ਹਾਂ,
ਜੇ ਕਲੀਏ ਸੋਚੀਏ ਇਕੱਲਾ ਸੁੱਕੀ ਤੂੜੀ ਜੇ ਉਹ।
ਉਹ ਉਹਦੇ ਤੋਂ ਹੀ ਆ, ਉਹ ਬੱਚਿਆਂ ਦਾ ਵੀ ਆ, ਗਾਵਾਂ ਦਾ ਵੀ ਆ।
ਹਾਂ, ਬਸ ਉਹ ਵੀ ਦਈ ਇਹਨੂੰ, ਮਿਨਰਲ ਮਿਕਸਚਰ ਵੀ ਤੇ ਫੀਡ ਵੀ ਇਹਨੂੰ ਤਕਰੀਬਨ ਡੇਢ ਕੁ ਕੱਪ ਰੋਜ਼ ਦੇ, ਦੋ ਕੱਪ ਦੇ ਇੱਕ ਸਵੇਰ ਨੂੰ ਇੱਕ ਸ਼ਾਮ ਨੂੰ, ਭਾਵੇਂ ਡੇਢ ਡੇਢ ਦੇ ਦੇ ਸਵੇਰ ਸ਼ਾਮ। ਠੀਕ ਹੈ।
ਹਾਂ।
ਦੇਖਦੇ ਆ ਆਪਣੀ ਕਿਸਮਤ 'ਚ ਜੇ ਇੱਥੇ ਆ ਕੇ ਕਿਸੇ ਪਾਸੇ ਲੱਗ ਗਈ। ਆਪਾਂ ਨੂੰ ਸਹੀ ਏਜ ਵੀ ਨਹੀਂ ਨਾ ਪਤਾ ਇਹਦੀ ਕੀ ਆ।
ਠੀਕ।
ਕਦੀ ਉਹ ਕਹੀ ਜਾਂਦਾ ਸੀ ਸਾਲ ਦੀ ਆ ਵੱਛੀ ਦੀ।
ਹਾਂ।
ਬਾਕੀ ਸਾਡੇ ਕਿਸੇ ਸਬਸਕ੍ਰਾਈਬਰ ਨੂੰ ਪਤਾ ਹੋਇਆ ਜ਼ਰੂਰ ਦੱਸਿਓ ਵੀ ਇਹ ਸਾਲ ਦੀ ਵੱਛੀ ਕਹਿੰਦੇ ਸੀਗੇ ਵੀ ਦੇਖਣ ਨੂੰ ਸਾਲ ਤੋਂ ਉੱਤੋਂ ਦੀ ਲੱਗਦੀ ਆ ਵੀ ਇਹ ਹੀਟ ਵਿੱਚ ਆ ਜਾਵੇ, ਇਹਦੇ ਲਈ ਸਾਨੂੰ ਇਹਨੂੰ ਕੀ ਦੇਣਾ ਚਾਹੀਦਾ ਪਸ਼ੂ ਨੂੰ, ਵੀ ਹੀਟ ਹੀਟ 'ਚ ਆ ਜਾਵੇ ਕੀ ਦੇਣਾ ਚਾਹੀਦਾ?
ਸਾਲ ਤੋਂ ਉੱਪਰ ਦੀ ਆ। ਥੋੜੀ ਤਕੜੀ ਤਾਂ ਹੋ ਗਈ।
ਹੋ ਜਾਂਦਾ ਹੁੰਦਾ ਫਿਰ ਪਸ਼ੂ ਉਸੇ ਹਿਸਾਬ ਨਾਲ। ਤੂੰ ਦੇਖਦਾ ਉਹਦੀ ਗਰਦਨ ਕਿੱਡੀ ਲੰਬੀ, ਪਿਛਲੀ ਉਹਦੀ ਲੱਤ ਤੱਕ ਉਹਦੀ ਗਰਦਨ ਪਹੁੰਚਦੀ ਆ।
ਦੋਨਾਂ ਦੀ।
ਆਪਣੀ ਇਹਦੀ ਵੀ।
ਹਾਂ।
ਤਾਂ ਹੀ ਕਈ ਗਾਵਾਂ ਆਪਦਾ ਦੁੱਧ ਆਪ ਪੀ ਜਾਂਦੀਆਂ। ਪਤਾ ਤੈਨੂੰ ਇਸ ਗੱਲ ਦਾ?
ਆਹੋ।
ਕਈ ਗਾਵਾਂ ਆਪਣਾ ਦੁੱਧ ਤਾਂ ਹੀ ਜਦੋਂ ਆਪਾਂ ਪਸ਼ੂ ਚੋਈਦੇ ਆ ਨਾ, ਤੇ ਆਪਾਂ ਉਹਨੂੰ ਧਾਰ ਦੇ ਦਿੰਦੇ ਆ ਗਾਵਾਂ ਨੂੰ। ਮੱਝਾਂ ਨੂੰ ਆਪਾਂ ਧਾਰ ਦੇ ਦੇਈਦੀ ਹੁੰਦੀ ਨਾ ਜਦੋਂ ਚੋਈਏ, ਗਾਵਾਂ ਨੂੰ ਨਹੀਂ ਧਾਰ ਦੇਈਦੀ ਹੁੰਦੀ, ਤੇ ਗਾਵਾਂ ਆਪਣਾ ਦੁੱਧ ਪੀਣ ਲੱਗ ਪੈਂਦੀਆਂ। ਉਹਦਾ ਡੇਅਰੀ ਫਾਰਮ ਦਾ ਕੋਰਸ ਜ਼ਰੂਰ ਕਰ ਲਈ, ਕੋਈ ਹੋਰ ਵੀ ਕੰਪਿਊਟਰ ਕੋਰਸ। ਬਿਲਕੁਲ ਫਰੀ ਨਾ ਬੈਠਾ ਬਈ ਤੇਰਾ ਪੜ੍ਹਾਈ ਨਾਲੋਂ ਟੱਚ ਹੀ ਹਟ ਜਾਵੇ। ਓਕੇ।
ਹਾਂਜੀ।
ਇੰਨਾ ਕਾਮਰਸ 'ਚ ਇੰਟੈਲੀਜੈਂਟ ਸੀ ਮੇਰਾ ਮੁੰਡਾ, ਤੇ ਮੈਂ ਇਹਨੂੰ ਪਸ਼ੂਆਂ ਦਾ ਕੰਮ ਚਲਾ ਦਿੱਤਾ, ਡੇਅਰੀ ਫਾਰਮ ਕਹਿੰਦਾ ਖੋਲ੍ਹਣਾ। ਫਾਇਦਾ ਤਾਂ ਕੁਛ ਵੀ ਨਹੀਂਗਾ ਜਰਨਲ ਹੋਣ ਦਾ, ਨੌਕਰੀ ਕੋਈ ਮਿਲਦੀ ਨਹੀਂ। ਇਸ ਕੰਮ ਤੋਂ ਮੇਰਾ ਮੁੰਡਾ ਜੀ ਅੱਕ ਗਿਆ, ਕਹਿੰਦਾ ਜਰਨਲ ਕੀ, ਕਹਿੰਦਾ ਜਰਨਲ ਬਣ ਕੇ ਆਪਾਂ ਖੱਟਿਆ, ਨੌਕਰੀ ਤਾਂ ਕੋਈ ਮਿਲਦੀ ਨਹੀਂ। ਸਹੀ ਕਿ ਨਹੀਂ?
ਪਾਣੀ ਪਾ ਦੋ ਥੋੜਾ ਵੱਟ ਬਾਲਟੀ ਚ।
ਸਾਈਡਾਂ ਤੇ ਹੱਥ ਮਾਰ ਲਾ ਇੱਦਾਂ। ਕਿਸੇ ਦਿਨ ਮੈਂ ਕਰੂੰਗੀ ਇਹ ਵਾਲੇ ਸਾਰੇ ਕੰਮ, ਕਿ ਪਾਥੀਆਂ ਪੱਥਣੀਆਂ ਵੀ ਸ਼ੁਰੂ ਕਰਨੀਆਂ ਜੀ ਅਸੀਂ, ਪਰ ਮੈਂ ਉਹ ਗਲਵਜ਼ ਪਾ ਕੇ ਪੱਥਣੀਆਂ। ਸਹੀ ਕਿ ਨਹੀਂ ਮਨੀ? ਪੱਥਣੀਆਂ ਮੈਂ ਹੈ ਜਦੋਂ ਜਿੱਦਾਂ ਨਾ ਉਹ ਦੁੱਧ ਤੱਤਾ ਧਰਿਆ ਕਰਾਂਗੇ, ਇੱਕ ਗਾਂ ਜਦੋਂ ਹੋਰ ਲੈ ਲਈ, ਦਾਲ ਦੂਲ ਧਰਦੇ ਹਾਂ ਤਾਂ ਫਿਰ ਯੂਜ਼ ਹੋ ਜਾਂਦੀ। ਅੱਗੇ ਆਪਾਂ ਲੈ ਕੇ ਆਉਣੀਆਂ ਪੈਂਦੀਆਂ। ਸਾਡੇ ਜਗ੍ਹਾ ਇੱਥੇ ਬਹੁਤ ਥੋੜ੍ਹੀ, ਧੁੱਪ ਧੁੱਪ ਜਿੱਥੇ ਆਉਂਦੀ ਆ ਤਾਂ ਕਰਕੇ ਨਹੀਂ ਪੱਥ ਹੁੰਦੀਆਂ। ਪਹਿਲਾਂ ਜਗ੍ਹਾ ਲੱਭੂਗੀ ਕਿੱਥੇ ਪੱਥੀਏ।
ਉਹਨੂੰ ਕਾਹਲੀ ਪੈਣ ਦਈ ਆ।
ਹਾਏ ਹਾਏ ਹਾਏ, ਦੇਖ ਕਿੱਦਾਂ ਭੱਜਦੀ ਆ। ਉਹਦੀ ਫੇਵਰੇਟ ਚੀਜ਼ ਆ ਉਹ।
ਭਿੰਤਾ ਨਹੀਂ ਖਾਂਦੀ, ਰਿੰਨਿਆਂ ਖਾਂਦੀ ਆ।
ਹਾਂ, ਪਹਿਲਾਂ ਜੀ ਅਸੀਂ ਉੱਦਾਂ ਪਾਉਂਦੇ ਸੀਗੇ, ਦਾਣਾ ਮਨੀ ਪਾ ਦਿੰਦਾ ਸੀ, ਪਰ ਉਹਦੇ ਨਾਲ ਇਹਨੂੰ ਪ੍ਰੋਬਲਮ ਹੋਣ ਲੱਗ ਪਈ ਸੀ। ਕਹਿੰਦੇ ਜਿਹੜਾ ਥਣਾਂ ਦਾ ਰੋਗ ਵੀ ਹੈ ਨਾ, ਥਨੈਲਾ, ਇਹ ਵੀ ਕਹਿੰਦੇ ਉਹਦੇ ਨਾਲ ਲੱਗ ਜਾਂਦਾ ਜਿਹੜਾ ਆਪਾਂ ਕੱਚਾ ਦਾਣਾ ਪਾਉਂਦੇ ਆ ਨਾ ਇਹਨਾਂ ਨੂੰ। ਤੇ ਇਸ ਕਰਕੇ ਫਿਰ ਮੈਂ ਦਾਣਾ ਜਿਹੜਾ ਇਹਨੂੰ ਰਿੰਨ ਕੇ ਪਾਉਣ ਲੱਗ ਪਈ। ਮੈਂ ਤਕਰੀਬਨ ਸਵੇਰ ਨੂੰ ਉੱਠਦਿਆਂ ਹੀ ਚੁੱਲ੍ਹਾ ਬਾਲ ਕੇ ਤੇ ਸਭ ਤੋਂ ਪਹਿਲਾਂ ਇਹੀ ਕੰਮ ਕਰਦੀ ਹੁੰਦੀ, ਝਾੜੂ ਪੋਚਾ ਲਾਉਣ ਤੋਂ ਪਹਿਲਾਂ, ਭਈ ਗੰਗਾ ਮੰਗੋ ਦਾ ਦਾਣਾ ਜਿਹੜਾ ਉਹ ਰਿੱਝਣ ਵਾਸਤੇ ਮੈਂ ਰੱਖ ਦਿੰਦੀ ਹੁੰਦੀ ਆ। ਤੇ ਇਹਦੇ ਵਿੱਚ ਜਿਹੜਾ ਆਪਾਂ ਚੋਕਰ ਚੋਕਰ ਬਣਾਇਆ ਹੀ ਹੋਇਆ, ਉਹ ਤੇ ਪਾਈਦਾ ਹੀ ਪਾਈਦਾ ਹੀ ਆ, ਨਾਲ ਮੈਂ ਇਹਦੇ ਵਿੱਚ ਪਾ ਦਿੰਦੀ ਹੁੰਦੀ ਸੌਂਫ ਤੇ ਗੁੜ, ਉਹ ਵੀ ਦੋ ਚੀਜ਼ਾਂ।
ਨਹੀਂ ਮਾਰਦੀ।
ਮੈਨੂੰ ਵੱਡੇ ਪਸ਼ੂ ਤੋਂ ਡਰ ਨਹੀਂ ਲੱਗਦਾ ਉਹਦੇ ਕੋਲੋਂ, ਆਪਣੀ ਮੰਗੋ ਕੋਲੋਂ ਹੈ।
ਉਹ ਭੁੜਕਦੇ ਚ ਘੱਟ ਹੁੰਦੇ। ਇਹ ਨਿੱਕੀ ਜੀ, ਇਹਨੇ ਭੁੜਕੀ ਜਾਣਾ।
ਤੂੰ ਮੈਨੂੰ ਪਹਿਲਾਂ ਲੈ ਕੇ ਆਉਂਦਾ ਨਾ, ਜਦੋਂ ਉਦੋਂ ਪਸ਼ੂ ਇੱਧਰ ਉੱਧਰ ਕਰੀਦੇ ਉਦੋਂ ਲੈ ਕੇ ਆਇਆ ਕਰ ਮੈਨੂੰ। ਸਾਰੇ ਚੰਗੀ, ਜਿੱਦਾਂ ਮੈਂ ਕੱਲ੍ਹ ਕੀਤੀ ਸੀ ਸਫਾਈ, ਸਾਰੀ ਚੰਗੀ ਤਰ੍ਹਾਂ ਸਫਾਈ ਬੰਦਾ ਉਦੋਂ ਕਰ ਜਾਂਦਾ। ਫਿਰ ਸਾਰਾ ਦੁਪਹਿਰਾ ਇੱਦਾਂ ਨਾ ਧੁੱਪ ਲੱਗਦੀ ਰਹਿੰਦੀ ਆ ਜਿੱਥੇ ਪਸ਼ੂ ਨੇ ਦਿਨ ਪੱਠੇ ਖਾਣੇ ਆ,
ਹਾਂਜੀ।
ਜਦੋਂ ਪਰਾਂ ਕੀਤੇ ਆ। ਹੁਣ ਮੈਂ ਤਾਂ ਕਿਹਾ ਸੀ ਉਹ ਕਿਆਰੀ ਜਿਹੜੀ ਆ ਨਾ, ਉੱਥੇ ਨਾ ਕੁਛ ਬੀਜੋ, ਉਹ ਰੱਖ ਲਓ ਪਸ਼ੂਆਂ ਨੂੰ ਬੰਨਣ ਨੂੰ ਸ਼ਾਮ ਨੂੰ ਜਿੰਨਾ ਚਿਰ ਰਹਿਣਾ
ਇੱਥੇ ਥੋੜਾ ਕੁ ਟਾਈਮ ਰੁਕ ਕੇ, ਛੇ ਕੁ ਮਹੀਨੇ ਰੁਕ ਕੇ ਕਰਾਂਗੇ ਆਪਾਂ।
ਹਨਾ, ਉੱਥੇ ਚਾਹੀਦਾ। ਖੁਰਲੀ ਤੋਂ ਪਸ਼ੂ ਨਾ ਥੋੜਾ ਚਿਰ ਪਰਾਂ ਜਿਹੜਾ ਉਹ ਕਰਨਾ ਚਾਹੀਦਾ, ਹਰ ਟਾਈਮ ਖੁਰਲੀ ਤੇ ਨਹੀਂ।
ਹੂੰ
ਕਈਆਂ ਦਾ ਸ਼ਾਇਦ ਇਹਨਾਂ ਵਿੱਚ ਡੇਅਰੀ ਫਾਰਮ ਹੋਵੇ ਹੀ, ਕੋਈ ਦੇਖਦਾ ਹੋਵੇ, ਉਹਨਾਂ ਨੂੰ ਐਕਸਪੀਰੀਅੰਸ ਹੁੰਦਾ ਵੀ ਹਾਂ ਤੁਹਾਨੂੰ ਕਿੱਦਾਂ ਕੰਮ ਕਰਨਾ ਚਾਹੀਦਾ, ਕਿੱਦਾਂ ਨਹੀਂ ਕਰਨਾ ਚਾਹੀਦਾ। ਤੇ ਜਿਹੜਾ ਆਪਣੇ ਨਾਲ ਐਕਸਪੀਰੀਅੰਸ ਵਾਲਾ ਬੰਦਾ ਪਹਿਲਾਂ ਹੀ ਜਿਹਨੇ ਕੰਮ ਸ਼ੁਰੂ ਕੀਤਾ ਹੋਇਆ, ਤੇ ਉਹਦੀ ਸਲਾਹ ਲੈਣੀ ਮਾੜੀ ਗੱਲ ਨਹੀਂ। ਪੁੱਛ ਪੁੱਛ ਕੇ ਹੀ ਬੰਦੇ ਨੂੰ ਸਾਰਾ ਪਤਾ ਲੱਗਦਾ ਮਨੀ, ਉੱਦਾਂ ਨਹੀਂ ਪਤਾ ਲੱਗਦਾ।
ਹੂੰ
ਤੇ ਬਾਕੀ ਇਹ ਤਾਂ ਹਰ ਕੋਈ ਕਹਿ ਦਿੰਦਾ ਹੁੰਦਾ ਮੈਨੂੰ ਪਤਾ ਹੀ ਆ, ਮੈਨੂੰ ਪਤਾ ਹੀ ਆ, ਪਰ ਨਹੀਂ, ਜਿਹੜੇ ਆਪਣੇ ਨਾਲੋਂ ਕਿੰਨੇ ਪਹਿਲਾਂ ਦੇ ਆ ਜਿਹੜੇ ਇਹ ਕੰਮ 'ਚ ਪਏ ਹੋਏ ਆ, ਉਹਨਾਂ ਨੂੰ ਜ਼ਿਆਦਾ ਪਤਾ ਆਪਣੇ ਨਾਲੋਂ। ਕਿਉਂਕਿ ਹੁਣ ਤਾਂ ਟੈਕਨੀਕ ਬਹੁਤ ਵੱਧ ਗਈ ਆ, ਕਈ ਕੁਛ ਹੀ ਆ ਗਿਆ, ਦਵਾਈਆਂ ਕਈ ਤਰ੍ਹਾਂ ਦੀਆਂ ਆ ਗਈਆਂ, ਫੀਡ ਕਈ ਤਰ੍ਹਾਂ ਦੀ ਆ ਗਈ। ਇਸ ਕਰਕੇ ਮੈਂ ਪੁੱਛਦੀ, ਮੈਂ ਇਸ ਕਰਕੇ ਨਹੀਂ ਕਹਿੰਦੀ ਮੈਂ ਤੈਨੂੰ ਕਹਿੰਦੀ ਇਹ ਕੰਮ ਨਾ ਕਰ।
ਡੈਡੀ ਦਾ ਫੋਨ ਆਉਣ ਦਾ ਵਿੱਚ।
ਹੂੰ ਹੂੰ ਚਲੋ ਜੀ, ਅਸੀਂ ਗੱਲ ਕਰ ਲਈਏ, ਸਾਡੇ ਮੋਟੂ ਸੇਠ ਦਾ ਫੋਨ ਆਉਂਦਾ। ਪਹਿਲਾਂ ਦੱਸ, ਮਾਰੂੰਗੀ ਤੇ ਨਾ ਗੰਗਾ, ਮਾਰੂੰਗੀ ਤੇ ਨਾ? ਪਹਿਲਾਂ ਹੱਥ ਲਾਉਣ ਦੇ। ਲੈ, ਜੇ ਤੂੰ ਮੇਰੇ ਮਾਰਿਆ ਹੁਣ ਮੈਂ ਕੁੱਟਣੀ ਵੀ ਐ, ਦੇਖੀ ਸੋਟੀ ਚੱਕ ਕੇ। ਸੁਣਿਆ? ਸੁਰਤ ਆ ਗਈ ਇਹਨੂੰ, ਚਿਚੜੀਆਂ ਚੁਚੜੀਆਂ ਵੀ ਲੱਥ ਗਈਆਂ ਨਾ। ਨਹੀਂ ਨਹੀਂ, ਇਹ ਮੰਗੋ ਦੀ ਐ, ਇਹ ਨਹੀਂ ਤੇਰੀ। ਉਹ ਮੰਗੋ ਤੇ ਹੋਰ ਕੰਮ ਕਰਨ ਲੱਗੀ। ਹੋ ਗਈ ਦੋਸਤੀ, ਹੋ ਗਈ ਮੰਗੋ। ਕੱਲ ਤੂੰ ਮੇਰੇ ਮਾਰਿਆ ਨਾ, ਮੈਨੂੰ ਤੇ ਤੋਂ ਬਹੁਤ ਡਰ ਲੱਗਾ ਭੂਤਨੀ। ਕਰ ਮੰਗੋ ਨੂੰ ਦੇ ਦੀ ਮੈਂ। ਲੈ ਮੰਗੋ ਤੇਰੀ ਰੋਟੀ, ਖਾ ਲੈ ਰੋਟੀ। ਮੰਗੋ ਬਹੁਤ ਸਿਆਣੀ ਹੈ, ਮੰਗੋ ਨੇ ਨਹੀਂ ਡਰਾਇਆ ਇੱਕ ਦਿਨ ਵੀ।
ਡਰਾਇਆ ਤਾਂ ਹੈ।
ਕਿੱਦਣ ਡਰਾਇਆ ਨੀ ਹੋਏ? ਜਿੱਦਣ ਉਦਣ ਟੱਪੀ ਸੀ ਧਾਰ ਕੱਢਣ ਲੱਗਿਆ, ਉਹ ਤਾਂ ਫਿਰ ਹਰ ਕੋਈ ਡਰ ਜਾਂਦਾ ਆ।
ਹਾਂ,
ਇਹ ਬਹਿੰਦੀ ਹੁਣ ਆਪਾਂ ਕਿਤੇ ਵਾਂਡੇ ਵੀ ਨਹੀਂ ਜਾ ਸਕਦੇ ਨਾ,
ਵਧੀਆ, ਘਰ ਰਹੋ, ਤੇਲ ਦਾ ਖਰਚਾ ਬਚੂ।
ਹੁਣ ਕੋਈ ਵਿਆਹ ਵੀ ਹੋਇਆ ਕਰੂਗਾ।
ਆਪਾਂ ਵੀ ਆਈ ਪੀ ਵਾਂਗੂ ਘੰਟੇ ਕੁ ਲਈ ਜਾ ਸਕਦੇ।
ਹੈਂ, ਜਦੋਂ ਕਿ ਵਿਆਹ ਵੀ ਹੋਇਆ ਕਰੂਗਾ, ਭੱਜੋ ਭੱਜੇ ਜਾਓ ਵਿਆਹ ਤੇ ਭੱਜੇ ਭੱਜੇ ਆਓ, ਸਹੀ ਕਿ ਨਹੀਂ? ਹਨਾ? ਤੇ ਸਭ ਤੋਂ ਵੱਡੀ ਗੱਲ ਜਿਹੜਾ ਗਰਮੀਆਂ ਦੀਆਂ ਛੁੱਟੀਆਂ 'ਚ ਪੇਕਿਆਂ ਦੇ ਜਾ ਕੇ ਮੌ- ਮੌਜ ਮਸਤੀ ਕਰਦੇ ਸੀ, ਹੁਣ ਮੈਂ ਉੱਥੇ ਵੀ ਨਹੀਂ ਜਾ ਸਕਦੀ ਨਾ।
ਹੁਣ ਕਿਹੜੀਆਂ ਛੁੱਟੀਆਂ ਹੁੰਦੀਆਂ?
ਦੇਖ ਲਾ, ਮੈਂ ਆਪਣੇ ਮੁੰਡੇ ਦੇ ਨਾਲ ਬੱਝ ਗਈ। ਮੰਗੋ, ਹੁਣ ਤੈਨੂੰ ਛੱਡ ਕੇ ਅਸੀਂ ਕਿਤੇ ਨਹੀਂ ਜਾ ਸਕਦੇ, ਹਨਾ ਮੰਗੋ? ਜੇ ਬਾਥਰੂਮ ਆਇਆ ਤਾਂ ਕਰ ਲਾ। ਜੇ ਤੂੰ ਮੈਨੂੰ ਅੱਧ ਵਿੱਚ ਦੀ ਠੋਨੀ ਆ ਨਾ, ਮੈਨੂੰ ਗੁੱਸਾ ਚੜ ਜਾਂਦਾ ਤੇਰੇ ਤੇ ਮੰਗੋ। ਹੈ ਮੰਗੋ, ਇਹ ਮੰਗੋ, ਪੂਛ ਨਾ ਮਾਰੀ, ਮੈਂ ਤਾਂ ਹੀ ਚੁੰਨੀ ਕਈ ਵਾਰੀ ਮੈਨੂੰ ਭੁੱਲ ਜਾਂਦਾ। ਇਹ ਪੱਕਾ ਕਰੂਗੀ ਬਾਥਰੂਮ। ਲਾਈਏ ਸ਼ਰਤ ਮਾਰੀ ਸਬਜ਼ੀਆਂ ਦੀ।
ਨਹੀਂ, ਮੈਂ ਨਹੀਂ।
ਇਹ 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 ਯੋ ਮੰਗੋ ਕੁੱਤੀਏ, ਘੁੰਡ ਕੱਢ ਕੇ ਧਾਰ ਕੱਢਿਆ ਕਰਾਂ। ਅੱਜ ਤੇ ਦਵਾਈ ਵੀ ਛਿੜਕੀ ਆ, ਕੋਈ ਮੱਖੀਆਂ ਵੀ ਹੈ ਨਹੀਂ ਗੀਆਂ। ਮੈਂ ਇਦਾਂ ਪਤਾ ਕਿਉਂ ਐ ਦੁੱਧ ਕਰਦੀ ਹੁੰਨੀ ਆ ਵੀ ਉਹ ਹੱਥ ਜਿੱਦਾਂ ਲੋਸ਼ਨ ਨਹੀਂ ਲੱਗ ਜਾਂਦਾ ਇਦਾਂ, ਫਿਰ ਇੱਕ ਹਿਸਾਬ ਨਾਲ ਇਹਨਾਂ ਦੇ ਵੀ ਉਹ
ਅਲਾਉ ਹੁੰਦੀਆਂ।
ਆ ਹੁੰਦੀ। ਚੇਤਾ ਭੁੱਲ ਗਈ ਮੈਨੂੰ, ਉਹ ਤਾਂ ਮੈਂ ਲਾ ਦਿੱਤੀ ਆ। ਆ ਫੜ ਲੈ। ਕਿੰਨੀ ਸੋਹਣੀ ਆਵਾਜ਼ ਲੱਗਦੀ ਨਾ, ਸ਼ਮ ਸ਼ਮ। ਚਲੋ, ਤੂੰ ਕੀ ਦੇਖੀ ਜਾਣਾ?
ਕੁਛ ਨਹੀਂ।
ਚੱਲ ਮਨੀ।